ਲਓ ਜੀ, ਅੱਜ ਤੁਹਾਨੂੰ ਕਰਾਈਏ ਦਰਸ਼ਨ ਨਿੱਕੇ ਨਿੱਕੇ ਕਤੂਰਿਆਂ ਦੇ, ਕੁੱਤੀ ਦੇ। ਚਾਰ ਕਤੂਰੇ ਦਿੱਤੇ ਆ ਜੀ, ਸਾਰੀ ਕੁੱਤੀਆਂ ਨੇ। ਕੁੱਤੀ ਸੂਈ ਹੈ ਕੱਲ੍ਹ ਰਾਤ, ਕੱਲ੍ਹ ਆਥਣੇ ਕੁੱਤੀ ਸੂਈ ਹੈ। ਨਿੱਕੇ ਨਿੱਕੇ ਕਤੂਰੇ ਆ। ਆਓ ਆਪਾਂ ਤੁਹਾਨੂੰ ਕਤੂਰਿਆਂ ਦੇ ਦਰਸ਼ਨ ਕਰਾਉਣੇ ਆ। ਆਸ ਆਸ ਦੇਖੋ ਕਿੰਨੇ ਸੋਹਣੇ, ਕਿੰਨੇ ਸੁੰਦਰ ਪੈਰ, ਮੂੰਹ, ਨਿੱਕੇ ਨਿੱਕੇ ਬੱਚੇ ਆ। ਆਇਓ ਦੂਜੀ ਦਰਸ਼ਨ ਕਰਾਉਣੇ ਆਪਾਂ, ਚਾਰ ਕੁੱਤੀਆਂ। ਆਹ ਦੂਜਾ ਕੁੱਤਾ ਜੀ, ਕੁੱਤੀ ਆ ਦੂਜੀ। ਉਹ ਚਾਰ ਫਿਰਦੇ ਆ, ਦੋ ਤਾਂ ਫਿਰਦੇ ਆ। ਆਹ ਸੀ ਦੁੱਧ ਚੁੰਘਦੇ ਆ ਮਾਤਾ ਦਾ। ਆਹ ਤੀਜੀ ਕੁੱਤੀ। ਸਾਰੇ ਇੱਕੋ ਜਿਹੇ ਲੱਗਦੇ ਆ, ਨਿੱਕੇ ਨਿੱਕੇ ਬੱਚੇ ਆ। ਆਹ ਸੀ ਦੇਖੋ, ਕੁੱਤੀ ਹੱਥ ਨਹੀਂ ਲਾਉਣ ਦਿੰਦੀ, ਵੱਢਣ ਨੂੰ ਕਰਦੀ ਆ, ਕਿਉਂਕਿ ਮਾਂ ਤਾਂ ਮਾਂ ਹੀ ਹੁੰਦੀ ਹੈ, ਮਾਂ ਤਾਂ ਮਾਂ ਹੀ ਹੁੰਦੀ ਹੈ। ਚਾਰ ਕੁੱਤੀਆਂ ਨੇ।